ਦੇਖੇ ਪਿਛਲੇ ਕੁਝ ਦਿਨੋਂ ਸੇ ਮੇਰੇ ਖਿਲਾਫ ਸਾਜ਼ਿਸ਼ੀ ਹੋ ਰਹੀ ਥੀ ਜੋ ਮੈਂ ਅੱਛੇ ਕੰਮ ਕਰ ਰਹਾ ਹੂੰ ਕਈ ਲੋਗੋ ਕੋ ਅੱਛੇ ਨਹੀਂ ਲੱਗਦੇ ਪਰ ਜਿਸ ਤਰੀਕੇ ਦੇ ਨਾਲ ਤੂੰ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿਦ ਦੇ ਰਿਹਾ ਨਾ ਮਾਰ ਮਾਰ ਤੇਰੀਆਂ ਜੁੱਤੀਆਂ ਤੇ ਤੇਰਾ ਸਿਰ ਗੰਜਾ ਕਰ ਦਾਂਗੇ ਤੈਨੂੰ ਤੈਨੂੰ 2 ਦਿਨ ਦਾ ਟਾਈਮ ਆ ਦਿਨਾ ਤੈਨਾਂ ਸਿਰਫ 2 ਦਿਨ ਦਾ ਠੀਕ ਆ ਅਗਰ ਤੂੰ 24 ਘੰਟਿਆਂ ਦੇ ਵਿੱਚ ਵਿੱਚ ਇਹ ਬੰਜਰ ਗੁਨਾਹ ਦੀ ਮਾਫੀ ਨਾ ਮੰਗੀ ਤੇ ਆਪਣਾ ਸਪਸ਼ਟੀਕਰਨ ਨਾ ਦਿੱਤਾ ਮੈਂ ਨਹੀਂ ਦੇਖਣਾ ਮੈਂ ਤੇਰਾ ਪ੍ਰਸ਼ਾਸਨ ਨੂੰ ਮੈਂ ਨਹੀਂ ਦੇਖਣਾ ਕਿਸੇ ਹੋਰ ਨੂੰ ਤੈਨੂੰ ਅਜੇ ਬਾਬਾ ਦੀਪ ਸਿੰਘ ਦੇ ਪੁੱਤਰਾਂ ਦਾ ਪਤਾ ਨਹੀਂ ਉਹ ਤੈਨੂੰ ਮਾਰ ਮਾਰ ਜੁੱਤੀਆਂ ਤੇਰਾ ਮੜ ਫਿਰ ਦੂਤਰਾ ਮੈਗਲ ਯਾਦ ਰੱਖਣੀ ਮੇਰੇ ਬਾਰੇ ਪਹਿਲਾਂ ਪਤਾ ਕਰ ਲੈ ਕਿ ਦਵਿੰਦਰ ਸਿੰਘ ਸੰਤ ਸਪਾਈ ਵਾਲਾ ਕੌਣ ਆ ਕੀ ਹਾਂ ਮੈਨੂੰ ਵੀ ਕਿਸੇ ਸੱਜੇ ਨੇ ਹੁਣ ਵੀਡੀਓ ਭੇਜੀ ਆ ਵੀਡੀਓ ਦੇਖ ਕੇ ਬੜਾ ਹੀ ਮਨ ਨੂੰ ਦੁੱਖ ਲੱਗਾ ਹੈ ਦੇਖੋ ਜੈ ਮਾਤਾ ਦੀ ਕਹਿਣਾ ਗੁਨਾਹ ਨਹੀਂ ਆ ਲੇਕਿਨ ਜੈ ਮਾਤਾ ਦੀ ਨਾਰੇ ਦੇ ਹੇਠ ਇਹ ਬੰਜਰ ਗੁਨਾਹ ਕਰਨਾ ਕਿਸੇ ਸਾਜਜ ਦਾ ਹਿੱਸਾ ਹੋ ਸਕਦਾ ਹੈ ਮਾਫ ਕਰਨਾ ਦਰਬਾਰ ਸਾਹਿਬ ਦੇ ਅੰਦਰ ਉਦੀ ਹਦੂਦ ਦੇ ਅੰਦਰ ਪਹਿਲਾਂ ਵੀ ਕਈ ਲੋਕ ਕਦੇ ਕੋਈ ਟੀ-ਸ਼ਰਟ ਪਾ ਕੇ ਆ ਜਾਂਦਾ ਕਦੇ ਕੋਈ ਯੋਗਾ ਕਰਨ ਆ ਜਾਂਦਾ ਕਦੇ ਕੋ ਹਮਲਾ ਕਰਨ ਆ ਜਾਂਦਾ ਇਹ ਬੰਦੇ ਦੇ ਪਿੱਛੇ ਵੀ ਕੋਈ ਸਾਜ਼ਿਸ਼ ਕੀ ਆ ਇਹਦੀ ਜਿਹੜਾ ਸ਼ਾਨ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਰਨੀ ਚਾਹੀਦੀ ਆ ਔਰ ਮੈਂ ਇਸ ਵੀਰ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਮਿੱਤਰ ਪਿਆਰੇ ਮੇਰੀ ਸੁਣ ਲੈ ਗੱਲ ਛੁੱਟ ਪੰਜਾਬੀ ਦੇ ਵਿੱਚ ਤੂੰ ਲਾਲ ਨੋਟਾਂ ਦੇ ਰੰਗਰ ਤੂੰ ਕਰਵਾ ਜੈ ਮਾਤਾ ਦੀ ਸਾਨੂੰ ਕੋਈ ਇਤਰਾਜ਼ ਨਹੀਂ ਆ ਠੀਕ ਆ ਪਰ ਜਿਸ ਤਰੀਕੇ ਦੇ ਨਾਲ ਤੂੰ ਆਪ ਦੀ ਗੰਦੀ ਰਾਜਨੀਤੀ ਨੂੰ ਸ਼ਹਿ ਦੇ ਰਿਆ ਨਾ ਮਾਰ ਮਾਰ ਤੇਰੀਆਂ ਜੁੱਤੀਆਂ ਤੇ ਤੇਰਾ ਸਿਰ ਗੰਜਾ ਕਰ ਦਾਂਗੇ ਤੈਨੂੰ ਤੈਨੂੰ 2 ਦਿਨ ਦਾ ਟਾਈਮ ਆ ਦਿਨਾ ਤੈਨੂੰ ਸਿਰਫ 2 ਦਿਨ ਦਾ ਠੀਕ ਆ ਅਗਰ ਤੂੰ 24 ਘੰਟਿਆਂ ਦੇ ਵਿੱਚ ਵਿੱਚ ਇਹ ਬੰਜਰ ਗੁਨਾਹ ਦੀ ਮਾਫੀ ਨਾ ਮੰਗੀ ਤੇ ਆਪਣਾ ਸਪਸ਼ਟੀਕਰਨ ਨਾ ਦਿੱਤਾ ਮੈਂ ਨਹੀਂ ਦੇਖਣਾ ਮੇਰਾ ਪ੍ਰਸ਼ਾਸਨ ਨੂੰ ਮੈਂ ਨਹੀਂ ਦੇਖਣਾ ਕਿਸੇ ਹੋਰ ਨੂੰ ਤੇਰੇ ਮੈਂ ਆਪ ਘਰ ਆ ਜਾਣਾ ਤੇਰੇ ਮੈਂ ਤੇ ਇਹ ਨਿਹੰਗ ਸਿੰਘ ਫੌਜਾਂ ਇੱਕ ੜੀ ਪਰ अनेका ਲੈ ਕੇ ਆਵਾਂਗੇ ਕਿਉਂਕਿ ਤੂੰ ਗੁਰੂ ਰਾਮਦਾਸ ਦੇ ਘਰ ਅੰਦਰ ਜਾ ਕੇ ਆਪ ਦੀ ਗੰਦੀ ਰਾਜਨੀਤੀ ਨੂੰ ਸਹਿ ਦਿੱਤੀ ਆ ਇਹ ਕਦੇ ਚਿਤ برداشت ਨਹੀਂ ਹੋਣਾ ਤੇਰੇ ਵਰਗੇ ਮੱਛੇ ਰੰਗੜ ਕਈ ਆਏ ਨੇ ਤੇ ਉਹਨਾਂ ਦੇ ਸਿਰ ਜਿਹੜੇ ਆ ਇਹ ਸਿੰਘਾਂ ਨੇ ਇਦਾਂ ਲਏ ਆ ਇਹਨੂੰ ਤੂੰ ਧਮਕੀ ਸਮਝ ਲੈ ਇਹਨੂੰ ਤੂੰ ਚੇਤਾਵਨੀ ਸਮਝ ਲੈ ਇਹਨੂੰ ਤੂੰ ਸਾਡੀ ਸੁਨਾਹ ਸਮਝ ਲੈ 24 ਘੰਟਿਆਂ ਦੇ ਅੰਦਰ ਅੰਦਰ ਇਹ ਬੰਜਰ ਗੁਨਾਹ ਦੀ ਜਿਹੜੀ ਆ ਤੂੰ ਮਾਫੀ ਮੰਗ ਨਹੀਂ ਤੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਜਾ ਕੇ ਇਹ ਬੇਨਤੀ ਕਰਾਂਗਾ ਉੱਥੇ ਹੀ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੀ ਸੀਸੀਟੀਵੀ ਫੋਟੋ ਚੰਗੀ ਤਰ੍ਹਾਂ ਕਢਵਾਈ ਜਾਵੇ ਵੀ ਇਹ ਕਿਸ ਤਰੀਕੇ ਨਾਲ ਆਇਆ ਕਿੱਦ ਨੂੰ ਆਇਆ ਤੇ ਇਹ ਸਮੁੱਦੇ ਤੇ ਸੰਜੀਦਗੀ ਦਿਖਾਈ ਜਾਵੇ ਨਹੀਂ ਤੇ ਇਹ ਜਿਹੜਾ ਅੰਮਰਸਰ ਦੇ ਵਿੱਚ ਪਤਾ ਨਹੀਂ ਕਿੱਥੋਂ ਆਈ ਏ ਇੱਕ ਧੀਰ ਗੰਦੀ ਤੇ ਇਹ ਮਾਹੌਲ ਖਰਾਬ ਕਰਨ ਦੀ ਆ ਅੱਜ ਇਹਨੇ ਕੁਝ ਪੱਤਰਕਾਰ ਸਾਡੇ ਵੀਰ ਆ ਉਹਨਾਂ ਨਾਲ ਵੀ ਬਤਬੀਜੀ ਕੀਤੀ ਆ ਤੇ ਮੈਂ ਉਹਨਾਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਮੇਰੇ ਵੀਰ ਕਿਸੇ ਧੀ ਪੈਂਦਾ ਰੇਪ ਹੁੰਦਾ ਵਾ ਤੇ ਤੁਹਾਡੇ ਉੱਥੇ ਮੈਂ ਕਿ ਨਹੀਂ ਜਾਂਦੇ ਛੇਤੀ ਕੀਤਾ ਠੀਕ ਆ ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ ਵਾ ਤੁਹਾਡੇ ਉੱਤੇ ਛੇਤੀ ਕੀਤਾ ਮੈਂ ਕਿ ਨਹੀਂ ਜਾਂਦੇ ਮਹੱਲਾ ਕੀ ਸਾਰੇ ਪੱਤਰਕਾਰਾਂ ਨੂੰ ਨਹੀਂ ਇਹ ਕਹਿ ਰਿਹਾ ਚੁਲਿੰਦਾ ਪੱਤਰਕਾਰਾਂ ਨੂੰ ਲੇਕਨ ਸਭ ਤੋਂ ਪਹਿਲਾਂ ਇਹਨੂੰ ਮੀਡੀਆ ਦੇ ਵਿੱਚ ਲੈ ਆਣ ਵਾਲੇ 2-4 ਬੰਦੇ ਨੇ ਉਹਨਾਂ ਲੋਕਾਂ ਨੂੰ ਵੀਰਾਂ ਨੂੰ ਬੇਨਤੀ ਆ ਕਿ ਮਿੱਤਰ ਪਿਆਰੇ ਆਪਣੀ ਜਮੀਰ ਨੂੰ ਥੋੜਾ ਜਿਹਾ ਹਲੂਣਾ ਮਾਰੋ ਇਹੋ ਜਿਹੇ ਗੰਦੀਆਂ ਨਸਲਾਂ ਨੂੰ ਤੁਸੀਂ ਅੱਗੇ ਨਾ ਲੈ ਕੇ ਆਓ ਜਿਹੜਾ ਸਾਡੇ ਪੰਜਾਬ ਪੰਜਾਬੀ ਅਤੇ ਸਾਡੇ ਗੁਰੂ ਧਾਮ ਨੂੰ ਜਿਹੜਾ ਵਾ ਉਹ ਕਹੇ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਇੱਕ ਇਹਦੀ ਵੀਡੀਓ ਮੇਰੇ ਕੋਲ ਹੋਈ ਆ ਜਿੱਦੇ ਚ ਕਿਸੇ ਗਰੀਬ ਸਿੱਖ ਨੂੰ ਕਹਿ ਰਿਹਾ ਕਿ ਬਾਬਾ ਦੀਪ ਸਿੰਘ ਜੀ ਦੀ ਮਾਤਾ ਦਾ ਕੀ ਨਾਮ ਆ ਹਾਲਾਂਕਿ ਮੈਂ ਬੜੇ ਸਤਕਾਰ ਨਾਲ ਸ਼ਬਦ ਵਰਤਣ ਦੇ ਆ ਇਹਨੇ ਬੜੇ ਹੀ ਗਲਤ ਤਰੀਕੇ ਨਾਲ ਦਿੱਤੇ ਆ ਇੰਨੂ ਵਜੇ ਬਾਬਾ ਦੀਪ ਸਿੰਘ ਦੇ ਪੁੱਤਰਾਂ ਦਾ ਪਤਾ ਨਹੀਂ ਉਹ ਤੈਨੂੰ ਮਾਰ ਮਾਰ ਜੁੱਤੀਆਂ ਤੇਰਾ ਮੜ ਖੇਡੂ ਤੇਰਾ ਮੈਂ ਅਗਲੀ ਯਾਦ ਰੱਖਣੀ ਮੇਰੇ ਬਾਰੇ ਪਹਿਲਾਂ ਪਤਾ ਕਰ ਲੈ ਕਿ ਦਵਿੰਦਰ ਸਿੰਘ ਸੰਤ ਸਪਾਈ ਵਾਲਾ ਕੌਣ ਆ ਤੇਰੇ ਪਿੱਛੇ ਜਿਹੜੀ ਮਰਜੀ ਤਾਕਤ ਹੋਵੇ ਸਾਨੂੰ ਕੋਈ ਪਤਾ ਨਹੀਂ ਆ ਤੇਰੇ ਕੋਲ ਭਾਵੇਂ ਪਹਿ ਤਾਕਤ ਹੋਵੇ ਲੇਕਿਨ ਸਾਡੇ ਕੋਲ ਉਸ ਨਰਨੰਕਾਰ ਦੀ ਕਲਗੀਧਾਰ ਪਾਤਸ਼ਾਹ ਦੀ ਤਾਕਤ ਆ ਤੇਰੇ ਵਰਗੇ ਮੱッセ ਰੰਗੜ ਨੂੰ ਇਹ ਨਕੀਲ ਪੂਣੀ ਜਾਣਦੇ ਮੇਰੇ ਵੀਰੇ ਮੈਂ ਕਹਿੰਦਾ ਮਿੱਤਰ ਪਿਆਰੇ ਕੋਈ ਬੋਲੇ ਨਾ ਬੋਲੇ ਦਵਿੰਦਰ ਸਿੰਘ ਟਕਾ ਕੇ ਬੋਲੇਗਾ ਦੋ ਦਿਨ ਦਾ ਟਾਈਮ ਆ ਫਿਰ ਰੀਪੀਟ ਕਰਨ ਦੇ ਆ ਜੇ ਕਰੇ ਲਿਖਤੀ ਮਾਫੀ ਜਾਂ ਵੀਡੀਓ ਰਾਹੀ ਜਨ ਤੱਕ ਮਾਫੀ ਨਾ ਮੰਗੇਗਾ ਤੇ ਇਹਦੇ ਭਾਈ ਸਾਹਿਬ ਘਰ ਦਾ ਘਰੋ ਵੀ ਕਰਾਂਗੇ ਜਿੰਨੀ ਪ੍ਰੋਟੈਕਸ਼ਨ ਦੇਣੀ ਨੂੰ ਦੇ ਲਿਓ ਕੋ ਚੱਕਰ ਨਹੀਂ ਆ ਜਿਹਦੇ ਜਿਹਦਰ ਸਾਹਿਬ ਨੂੰ ਕਹਿ ਕੇ ਮੈਂ ਤੇ ਕਾਰਵਾਈ ਵੀ ਕਰਵਾਵਾਂਗਾ ਬੰਦੀ ਜਿਹੜੀ